ਉਹ ਹਾਲੇਲੂਇਆ ਵਾਲੇ ਆ ਇਹ, ਠੀਕ ਆ। ਘਰਾਂ ਦੇ ਵਿੱਚ ਜਾ ਕੇ ਹੁਣ ਸਿੱਧੀਆਂ ਸਾਦੀਆਂ ਬੁੜੀਆਂ, ਦੇਖੋ ਇਹਨਾਂ ਦੀ ਬੁੜੀਆਂ ਦੀ ਟੀਮ ਹੈ, ਕਹਿੰਦੇ ਅਸੀਂ ਕਮਾਲੂ ਤੋਂ ਆ। ਦੇ ਇੱਕ ਇਹਨਾਂ ਦਾ ਆਟੋ ਆ, ਆਟੋ ਪਤਾ ਨਹੀਂ ਕਿਰਾਏ ਤੇ ਲੈ ਕੇ ਪੇਂਡੂ ਪੱਧਰ ਤੇ ਲੱਗੇ ਹੋਏ।
ਯਾਰ, ਉਹ ਨਹੀਂ
ਇੱਕ ਮਿੰਟ ਕਰ ਜਾ, ਬੋਲ ਕੇ ਦੱਸ।
ਪਿੰਡਾਂ ਦੇ ਘਰਾਂ 'ਚ
ਸਿੱਖਾਂ ਦੇ ਘਰਾਂ 'ਚ ਜਾ ਕੇ ਇਹ ਦੱਸਦੇ ਆ ਵੀ ਸਾਡਾ ਬਾਬਾ ਆਹ ਚਮਤਕਾਰ ਕਰ।
ਬਦਲਾਏ ਜਾਣਗੇ, ਕੋਈ ਅਥਾਰਟੀ ਨਹੀਂ, ਕੋਈ
ਟੀਮ ਬਣੀ ਹੋਈ ਹੈ ਇਹਨਾਂ ਦੀ ਪੇਂਡੂ ਪੱਧਰ ਤੇ।
ਦਾ ਨਹੀਂ, ਕੋਈ ਪ੍ਰਧਾਨ ਦਾ ਨਹੀਂ, ਕੋਈ ਕਿਸੇ ਤੋਂ ਜ਼ਿੰਮੇਵਾਰ ਲੈਤੀ ਅਥਾਰਟੀ।
ਸਾਨੂੰ ਪਤਾ ਹੈ, ਇਹ ਮੇਰੇ ਨਾਲ ਵਾਹ ਪਿਆ ਹੋਇਆ, ਮੈਨੂੰ ਪਤਾ ਇਹਨਾਂ ਨੇ ਮੇਰੇ ਤੱਕ ਬਥੇਰੀ ਅਪਰੋਚ ਕੀਤੀ। ਉਰੇ ਆ ਕੇ ਜਾਓ, ਆਏ ਨਹੀਂ।
ਰਫਟ ਕਰਾਵਾਂਗੇ ਫਿਰ, ਸਿੱਧੀ ਗੱਲ ਆ।
ਨਾ ਭੱਜਣ ਦੀ।
ਗੱਲ ਕਰੋ ਪਹਿਲਾਂ।
ਬਾ ਖੜ ਕੇ ਗੱਲ ਕਰਕੇ ਜਾ। ਕਿਹਨੇ ਭੇਜਿਆ ਤੈਨੂੰ? ਇੱਕ ਮਿੰਟ ਗੁਰਪ੍ਰੀਤ, ਮੈਨੂੰ ਗੱਲ ਕਰਨ ਦੇ। ਤੈਨੂੰ ਭੇਜਿਆ ਕਿਹਨੇ? ਕਿਹਤੋਂ ਪੁੱਛ ਕੇ ਆਏ ਹੋ ਤੁਸੀਂ? ਨਹੀਂ, ਤੁਹਾਨੂੰ ਭੇਜਿਆ ਕਿਹਨੇ? ਤੁਹਾਡਾ ਕੋਈ ਬੰਦਾ ਹੈਗਾ, ਬੁਲਾ ਉਹਨੂੰ। ਅੱਜ ਫਿਰਦੇ ਸੀ ਇਹ ਪਿੰਡ ਮੌੜ ਕਲਾਂ 'ਚ, ਮੈਂ ਕਢਾਇਆ ਉੱਥੇ, ਇਹਨਾਂ ਨੂੰ ਪਤਾ ਲੱਗ ਵੀ ਇਹ ਤਾਂ ਸੱਟ ਵੱਜੀ ਆ, 70 ਤੇ ਹੋ ਗਏ। ਮੈਂ ਕਿਹਾ ਖੜਾ, ਮੇਰੀਆਂ ਗੱਲਾਂ ਦਾ ਜਵਾਬ ਦੇ ਕੇ ਜਾ। ਮੈਂ 80% ਪਾ ਚਲਾ, ਮੇਰੇ ਤੇ ਕਰੋ ਚਮਤਕਾਰ, ਸੱਦ ਲਓ ਤੁਹਾਡਾ ਬਾਬਾ ਜਿਹੜਾ ਉਹ ਕਰਿਆ ਨਾ।